26 ਜਨਵਰੀ ਦੇ ਮੌਕੇ ਭਗਵੰਤ ਮਾਨ ਇੱਕ ਸਪੀਚ ਦਿੰਦੇ ਨੇ। ਕੀ ਉਹ ਸਪੀਚ ਪਹਿਲਾਂ ਧਿਆਨ ਨਾਲ ਸੁਣੋ।
ਸੋ ਸੂਬੇ ਦਾ ਮਾਹੌਲ ਖਰਾਬ ਕਰਨ ਵਾਸਤੇ ਜੋ ਲੋਕ ਮਨਸੂਬੇ ਕਰ ਰਹੇ ਨੇ, ਆ ਜਿਹੜੇ ਗੈਂਗਸਟਰ, ਸਖਤ ਚੇਤਾਵਨੀ ਉਹਨਾਂ ਨੂੰ ਅੱਜ ਦਿੱਤੀ ਜਾਂਦੀ ਹੈ ਕਿ ਜੁਰਮ ਦੀ ਦੁਨੀਆ ਚੋਂ ਬਾਹਰ ਆ ਜਾਣ, ਨਹੀਂ ਤਾਂ ਗੰਭੀਰ ਨਤੀਜੇ ਭੁਗਤਣ ਵਾਸਤੇ ਤਿਆਰ ਰਹਿਣ।
ਹੁਣ ਇਹ ਸਪੀਚ ਤੋਂ ਬਾਅਦ ਤੁਸੀਂ ਉਹ ਸਪੀਚ ਸੁਣੋ ਜਿਹੜੀ ਅਰਵਿੰਦ ਕੇਜਰੀਵਾਲ ਨੇ ਦਿੱਤੀ ਸੀਗੀ ਜਦੋਂ ਜਿਮਨੀ ਚੋਣਾਂ ਸੀਗੀਆਂ।
यहाँ जितने गैंगस्टर हैं, आज उनको कह के जा रहा हूं, या तो तरन तारन छोड़ दो। सारे गैंगस्टर, गैंगस्टरों से, फिरौती करने वालों से आपको मुक्ति दिलाएंगे। उनको मैं आज चेतावनी देके जा रहा हूं, एक हफ्ता बचा है, एक हफ्ते के अंदर तरन तारन क्या पंजाब छोड़ के चले जाओ। पूरे पंजाब के धीरे धीरे सफाया कर रहे हैं पूरे पंजाब से गैंगस्टरों का, फिरौती मांगने वालों का।
ਅਰਵਿੰਦ ਕੇਜਰੀਵਾਲ ਨੇ ਗੈਂਗਸਟਰਾਂ ਨੂੰ 7 ਦਿਨਾਂ ਦੀ ਚੇਤਾਵਨੀ ਦਿੱਤੀ ਸੀ ਕਿ ਉਹਨਾਂ ਕੋਲ 7 ਦਿਨ ਦਾ ਸਮਾਂ ਹੈ ਕਿ ਉਹ 7 ਦਿਨ ਦੇ ਵਿੱਚ ਵਿੱਚ ਪੰਜਾਬ ਛੱਡ ਕੇ ਚਲੇ ਜਾਣ, ਨਹੀਂ ਤਾਂ ਉਹਨਾਂ ਦਾ ਜੋ ਹਾਲ ਹੋਊਗਾ ਉਹ ਬਹੁਤ ਬੁਰਾ ਹੋਊਗਾ। ਅਜਿਹੀ ਸਪੀਚ ਦੇਣ ਤੋਂ ਬਾਅਦ ਪੰਜਾਬ ਦੇ ਵਿੱਚ ਲਗਾਤਾਰ ਕਤਲ ਹੁੰਦੇ ਨੇ। 26 ਜਨਵਰੀ ਦੇ ਮੌਕੇ ਹੀ ਇੱਕ ਪੁਲਿਸ ਕਰਮਚਾਰੀ ਦਾ ਵੀ ਕਤਲ ਕਰ ਦਿੱਤਾ ਗਿਆ 6 ਜਣਿਆਂ ਵੱਲੋਂ। ਤੇ ਇਸ ਦੇ ਨਾਲ ਜੇ ਗੱਲ ਕੀਤੀ ਜਾਵੇ ਤਾਂ 26 ਜਨਵਰੀ ਦੇ 48 ਘੰਟੇ ਪਹਿਲਾਂ ਹੀ ਇੱਕ ਪੰਜਾਬ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਪੈਂਦੇ ਖਾਨਪੁਰ ਦੇ ਵਿੱਚ ਟ੍ਰੇਨ ਦੇ ਕੋਲ ਪਟੜੀ ਉੱਤੇ ਬਲਾਸਟ ਹੋਇਆ। ਮਾਲ ਗੱਡੀ ਦੇ ਇੰਜਨ ਦਾ ਵੀ ਭਾਰੀ ਨੁਕਸਾਨ ਹੋਇਆ ਤੇ ਡਰਾਈਵਰ ਦੀ ਵੀ ਸੱਟਾਂ ਲੱਗੀਆਂ। ਦਾਅਵਾ ਇਹ ਕੀਤਾ ਜਾ ਰਿਹਾ ਕਿ ਜਿਹੜਾ ਇਹ ਧਮਾਕਾ ਹੋਇਆ, ਇਹ RDX ਦੇ ਰਾਹੀਂ ਹੋਇਆ ਤੇ ਪੰਜਾਬ ਦੇ ਵਿੱਚ 48 ਘੰਟੇ ਪਹਿਲਾਂ ਗਣਤੰਤਰਤਾ ਦਿਵਸ ਤੋਂ ਇਸ ਤਰੀਕੇ ਦਾ ਬਲਾਸਟ ਹੋਣਾ, ਇਸ ਦੇ ਉੱਤੇ ਇੱਕ ਪੋਸਟ ਜਾਰੀ ਕੀਤੀ ਗਈ ਹੈ ਜਿਹੜੀ ਕਾਫੀ ਵਾਇਰਲ ਹੋ ਰਹੀ ਹੈ। ਹਾਲਾਂਕਿ ਪੁਲਿਸ ਵੱਲੋਂ ਜਾਂ ਸਰਕਾਰ ਵੱਲੋਂ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ ਕਿ ਇਹ ਪੋਸਟ ਸਹੀ ਹੈ ਜਾਂ ਗਲਤ ਹੈ, ਪਰ ਇਸ ਧਮਾਕੇ ਦੀ ਜ਼ਿੰਮੇਵਾਰੀ ਖਾਲਿਸਤਾਨ ਜ਼ਿੰਦਾਬਾਦ ਫੋਰਸ ਨੇ ਲਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਉਹ ਖੁਦ ਤੇ ਸਰਕਾਰ ਨੂੰ ਸ਼ਾਂਤੀ ਨਾਲ ਨਹੀਂ ਬੈਠਣ ਦੇਣਗੇ ਜਦ ਤੱਕ ਉਹ ਖਾਲਿਸਤਾਨ ਬਣਾਉਣ ਦੇ ਵਿੱਚ ਸਫਲ ਨਹੀਂ ਹੋ ਜਾਂਦੇ। ਇੱਕ ਪਾਸੇ ਅਜਿਹੇ ਕਾਂਡ ਹੋਣੇ ਤੇ ਦੂਜੇ ਪਾਸੇ ਭਗਵੰਤ ਮਾਨ ਦੀ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ ਸਿਰਫ ਸਪੀਚਾਂ ਸੁਣਨ ਨੂੰ ਮਿਲਣੀਆਂ ਕ੍ਰਾਈਮ ਮੁਕਤ ਦੀਆਂ।
ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਵਿਰੁੱਧ ਇੱਕ ਹਮਲਾ ਕੀਤਾ ਗਿਆ, ਵਾਰ ਕੀਤਾ ਗਿਆ। ਉਹਨਾਂ ਨੂੰ ਸ਼ਹਿ ਦੇਣ ਵਾਲੇ ਜਾਂ ਉਹਨਾਂ ਦੀ ਸਹਾਇਤਾ ਕਰਨ ਵਾਲੇ ਵੀ ਨਹੀਂ ਬਖਸ਼ੇ ਜਾਣਗੇ। ਕਾਨੂੰਨ ਭੰਗ ਕਰਨ ਵਾਲਿਆਂ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ।
26 ਜਨਵਰੀ ਦੇ ਮੌਕੇ ਭਗਵੰਤ ਮਾਨ ਇੱਕ ਸਪੀਚ ਦਿੰਦੇ ਨੇ। ਕੀ ਉਹ ਸਪੀਚ ਪਹਿਲਾਂ ਧਿਆਨ ਨਾਲ ਸੁਣੋ।
ਸੋ ਸੂਬੇ ਦਾ ਮਾਹੌਲ ਖਰਾਬ ਕਰਨ ਵਾਸਤੇ ਜੋ ਲੋਕ ਮਨਸੂਬੇ ਕਰ ਰਹੇ ਨੇ, ਆ ਜਿਹੜੇ ਗੈਂਗਸਟਰ, ਸਖਤ ਚੇਤਾਵਨੀ ਉਹਨਾਂ ਨੂੰ ਅੱਜ ਦਿੱਤੀ ਜਾਂਦੀ ਹੈ ਕਿ ਜੁਰਮ ਦੀ ਦੁਨੀਆ ਚੋਂ ਬਾਹਰ ਆ ਜਾਣ, ਨਹੀਂ ਤਾਂ ਗੰਭੀਰ ਨਤੀਜੇ ਭੁਗਤਣ ਵਾਸਤੇ ਤਿਆਰ ਰਹਿਣ।
ਹੁਣ ਇਹ ਸਪੀਚ ਤੋਂ ਬਾਅਦ ਤੁਸੀਂ ਉਹ ਸਪੀਚ ਸੁਣੋ ਜਿਹੜੀ ਅਰਵਿੰਦ ਕੇਜਰੀਵਾਲ ਨੇ ਦਿੱਤੀ ਸੀਗੀ ਜਦੋਂ ਜਿਮਨੀ ਚੋਣਾਂ ਸੀਗੀਆਂ।
यहाँ जितने गैंगस्टर हैं, आज उनको कह के जा रहा हूं, या तो तरन तारन छोड़ दो। सारे गैंगस्टर, गैंगस्टरों से, फिरौती करने वालों से आपको मुक्ति दिलाएंगे। उनको मैं आज चेतावनी देके जा रहा हूं, एक हफ्ता बचा है, एक हफ्ते के अंदर तरन तारन क्या पंजाब छोड़ के चले जाओ। पूरे पंजाब के धीरे धीरे सफाया कर रहे हैं पूरे पंजाब से गैंगस्टरों का, फिरौती मांगने वालों का।
ਅਰਵਿੰਦ ਕੇਜਰੀਵਾਲ ਨੇ ਗੈਂਗਸਟਰਾਂ ਨੂੰ 7 ਦਿਨਾਂ ਦੀ ਚੇਤਾਵਨੀ ਦਿੱਤੀ ਸੀ ਕਿ ਉਹਨਾਂ ਕੋਲ 7 ਦਿਨ ਦਾ ਸਮਾਂ ਹੈ ਕਿ ਉਹ 7 ਦਿਨ ਦੇ ਵਿੱਚ ਵਿੱਚ ਪੰਜਾਬ ਛੱਡ ਕੇ ਚਲੇ ਜਾਣ, ਨਹੀਂ ਤਾਂ ਉਹਨਾਂ ਦਾ ਜੋ ਹਾਲ ਹੋਊਗਾ ਉਹ ਬਹੁਤ ਬੁਰਾ ਹੋਊਗਾ। ਅਜਿਹੀ ਸਪੀਚ ਦੇਣ ਤੋਂ ਬਾਅਦ ਪੰਜਾਬ ਦੇ ਵਿੱਚ ਲਗਾਤਾਰ ਕਤਲ ਹੁੰਦੇ ਨੇ। 26 ਜਨਵਰੀ ਦੇ ਮੌਕੇ ਹੀ ਇੱਕ ਪੁਲਿਸ ਕਰਮਚਾਰੀ ਦਾ ਵੀ ਕਤਲ ਕਰ ਦਿੱਤਾ ਗਿਆ 6 ਜਣਿਆਂ ਵੱਲੋਂ। ਤੇ ਇਸ ਦੇ ਨਾਲ ਜੇ ਗੱਲ ਕੀਤੀ ਜਾਵੇ ਤਾਂ 26 ਜਨਵਰੀ ਦੇ 48 ਘੰਟੇ ਪਹਿਲਾਂ ਹੀ ਇੱਕ ਪੰਜਾਬ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਪੈਂਦੇ ਖਾਨਪੁਰ ਦੇ ਵਿੱਚ ਟ੍ਰੇਨ ਦੇ ਕੋਲ ਪਟੜੀ ਉੱਤੇ ਬਲਾਸਟ ਹੋਇਆ। ਮਾਲ ਗੱਡੀ ਦੇ ਇੰਜਨ ਦਾ ਵੀ ਭਾਰੀ ਨੁਕਸਾਨ ਹੋਇਆ ਤੇ ਡਰਾਈਵਰ ਦੀ ਵੀ ਸੱਟਾਂ ਲੱਗੀਆਂ। ਦਾਅਵਾ ਇਹ ਕੀਤਾ ਜਾ ਰਿਹਾ ਕਿ ਜਿਹੜਾ ਇਹ ਧਮਾਕਾ ਹੋਇਆ, ਇਹ RDX ਦੇ ਰਾਹੀਂ ਹੋਇਆ ਤੇ ਪੰਜਾਬ ਦੇ ਵਿੱਚ 48 ਘੰਟੇ ਪਹਿਲਾਂ ਗਣਤੰਤਰਤਾ ਦਿਵਸ ਤੋਂ ਇਸ ਤਰੀਕੇ ਦਾ ਬਲਾਸਟ ਹੋਣਾ, ਇਸ ਦੇ ਉੱਤੇ ਇੱਕ ਪੋਸਟ ਜਾਰੀ ਕੀਤੀ ਗਈ ਹੈ ਜਿਹੜੀ ਕਾਫੀ ਵਾਇਰਲ ਹੋ ਰਹੀ ਹੈ। ਹਾਲਾਂਕਿ ਪੁਲਿਸ ਵੱਲੋਂ ਜਾਂ ਸਰਕਾਰ ਵੱਲੋਂ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ ਕਿ ਇਹ ਪੋਸਟ ਸਹੀ ਹੈ ਜਾਂ ਗਲਤ ਹੈ, ਪਰ ਇਸ ਧਮਾਕੇ ਦੀ ਜ਼ਿੰਮੇਵਾਰੀ ਖਾਲਿਸਤਾਨ ਜ਼ਿੰਦਾਬਾਦ ਫੋਰਸ ਨੇ ਲਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਉਹ ਖੁਦ ਤੇ ਸਰਕਾਰ ਨੂੰ ਸ਼ਾਂਤੀ ਨਾਲ ਨਹੀਂ ਬੈਠਣ ਦੇਣਗੇ ਜਦ ਤੱਕ ਉਹ ਖਾਲਿਸਤਾਨ ਬਣਾਉਣ ਦੇ ਵਿੱਚ ਸਫਲ ਨਹੀਂ ਹੋ ਜਾਂਦੇ। ਇੱਕ ਪਾਸੇ ਅਜਿਹੇ ਕਾਂਡ ਹੋਣੇ ਤੇ ਦੂਜੇ ਪਾਸੇ ਭਗਵੰਤ ਮਾਨ ਦੀ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ ਸਿਰਫ ਸਪੀਚਾਂ ਸੁਣਨ ਨੂੰ ਮਿਲਣੀਆਂ ਕ੍ਰਾਈਮ ਮੁਕਤ ਦੀਆਂ।